ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫੇਰ ਨਵੇਂ ਵਲੌਗ ਨਾਲ। ਅੱਜ ਪਾਪਾ ਬਣਨ ਲੱਗਾ ਮਿਸਤਰੀ। ਉੱਥੇ ਕੱਲ ਖਾਡਾ ਢਾਇਆ ਸੀਗਾ ਤੇ ਅੱਜ ਉੱਥੇ ਖਾਡਾ ਬਣਾਉਣਾ ਆਪਾਂ। ਛੋਟਾ ਖਾਡਾ ਸੀਗਾ, ਉਹਨੂੰ ਵੱਡਾ ਕਰਾਂਗੇ ਪਾਣੀ ਪੀਣੀ ਪਿਆਉਣ ਲਈ। ਤੇ ਅੱਜ ਸਵੇਰੇ ਸਵੇਰੇ ਮੈਂ ਤੇ ਅੰਸ਼ ਨੇ ਇੱਥੋਂ ਸਾਰਾ ਬਾਲਣ ਚੱਕਤਾ। ਪਹਿਲਾਂ ਇੱਥੇ ਵਾਹਵਾ ਖਲਾਰਾ ਜਿਹਾ ਪਿਆ ਹੋਇਆ ਸੀਗਾ, ਹੁਣ ਸਾਰਾ ਚੱਕਤਾ। ਆ ਮੋਟੇ ਮੋਟੇ ਰਹਿ ਗਏ, ਇਹ ਵੀ ਚੱਕ ਦਾਂਗੇ, ਪਾਪੇ ਹੁਣੀ ਚੱਕ ਦੇਣਗੇ, ਚੱਕੇ ਨਹੀਂ ਗਏ। ਹਨਾ ਸਵੇਰ ਦਾ ਮਾਹੌਲ ਤੁਸੀਂ ਵੇਖ ਹੀ ਸਕਦੇ ਹੋ। ਗਾਵਾਂ ਗੂਵਾਂ ਹੁਣ ਅਸੀਂ ਬਾਹਰ ਬੰਨਣ ਲੱਗ ਗਏ ਆ ਕੱਚੇ ਥਾਂ ਤੇ, ਕਿਉਂਕਿ ਡਾਕਟਰ ਨੇ ਕਿਹਾ ਇਹਨਾਂ ਨੂੰ ਕੱਚੇ ਥਾਂ ਤੇ ਵੀ ਬੰਨਿਆ ਕਰੋ। ਆ ਅਸੀਂ ਖਾਡਾ ਢਾਇਆ ਸੀਗਾ, ਇਹ ਛੋਟਾ ਕਰਕੇ ਨਵਾਂ ਬਣਾਉਣ ਲੱਗਿਆ ਨਾ,
ਹਾਂ, ਛੋਟਾ ਕਰਕੇ ਇਹਦੇ ਵਿੱਚ ਨਾ ਗਾਵਾਂ ਦਾ ਕੁੰਡਾ ਲਾ ਦਿਆਂਗੇ।
ਵੱਡਾ ਕਰ ਦਈਏ। ਹਾਂ ਸਹੀ ਗੱਲ।
ਹਾਂ, ਕੁੰਡਾ ਲਾ ਕੇ ਉਹਨਾਂ ਨੂੰ ਬਣਾ ਕੇ ਉੱਚਾ ਕਰਕੇ ਪਾਣੀ ਜਿਹੜਾ 2 ਦਿਨਾਂ ਦਾ ਰਹਿ ਜੇ।
ਤੇ ਹੁਣ ਆਪਾਂ ਉੱਤੇ ਬਾਲਣ ਵੀ ਵਿਖਾਉਂਦੇ ਤੁਹਾਨੂੰ, ਸਵੇਰੇ ਸਵੇਰੇ ਕੀਤਾ ਸੀਗਾ ਹਨਾ।
ਵੇਖਿਆ ਤੇਰੇ
ਪਹਿਲਾਂ ਅਸੀਂ ਥੱਲੋਂ ਹੀ ਉੱਤੇ ਚੜਾਈ ਗਏ, ਵੱਡੀਆਂ ਵੱਡੀਆਂ ਲੱਕੜਾਂ ਥੱਲੋਂ ਹੀ ਉੱਤੇ ਚੜਾ ਦੀਆਂ। ਤੇ ਬਾਕੀ ਆਹ ਵੇਖੋ, ਆ ਇੱਥੇ ਅਸੀਂ ਬਾਕੀ ਇੱਥੋਂ ਚੜਾਈ ਗਏ ਸੀ ਪਹਿਲਾਂ। ਇੱਥੇ ਦਾਦੀ ਉੱਥੇ ਦਾਦੀ ਬਹਿ ਜਾਂਦੀ ਸੀ ਤੇ ਇੱਥੋਂ ਮੈਂ ਉੱਤੇ ਫੜਾਈ ਜਾਂਦਾ ਸੀ। ਫਿਰ ਅਸੀਂ ਚੇਂਜ ਕੀਤਾ, ਮਤਲਬ ਉੱਤੇ ਮੈਂ ਬਹਿ ਗਿਆ, ਥੱਲੇ ਦਾਦੀ, ਤੇ ਦਾਦੀ ਛੇਤੀ ਛੇਤੀ ਫੜਾਈ ਗਈ ਤੇ ਮੈਂ ਉੱਤੇ ਕਰੀ ਆ, ਤੇ ਅੰਸ਼ ਨਾਲੋਂ ਨਾਲ ਉੱਤੇ ਲੈ ਗਾ। ਜਿਹੜੀਆਂ ਛੋਟੀਆਂ ਲੱਕੜਾਂ ਸੀ ਉੱਤੇ ਨਹੀਂ ਜਾ ਸਕਦੀਆਂ ਸੀ। ਹਾਂ ਜੀ, ਹੁਣ ਆਪਾਂ ਚੱਲਦੇ ਹਾਂ ਥੱਲੇ, ਪਾਪੇ ਹੀ ਕਰਦੇ ਆ ਵੇਟ।
ਆਪਣਾ ਬੱਚਾ ਰੋਟੀ ਖਾ ਲੈਂਦਾ।
ਹਾਂ, ਸਾਡਾ ਬੱਚਾ ਹੁਣ ਰੋਟੀ ਵੀ ਖਾਣ ਲੱਗ ਗਿਆ। ਆ ਡੋਲਣੀਆਂ।
ਲਗਾਵਾਂ।
ਤੇ ਹੁਣ ਆਪਾਂ ਕਰਦੇ ਆ ਵੇਟ ਪਾਪੇ ਦੀ, ਜਦੋਂ ਪਾਪਾ ਆਉਂਦਾ ਤੇ ਉਦੋਂ ਫਿਰ ਕਰਦੇ ਆ ਆਪਦਾ ਕਾਰਵਾਈ ਸ਼ੁਰੂ। ਲਓ ਬਈ, ਪਾਪਾ ਹੁਣ ਆ ਗਿਆ।
ਮਿਸਤਰੀ ਆ ਗਿਆ ਮਿਸਤਰੀ। ਪਲਸਤਰ ਕਰਾਂਗੇ, ਵੱਲ ਹੈ ਨਹੀਂਗਾ।
ਗੱਦ ਜੀ ਵੀ ਲਿਆਂਦੀ ਆ,
ਤੇ ਜੇ ਕਿਸੇ ਮੇਰੇ ਵੀਰ ਨੂੰ ਪਤਾ ਹੈ ਕਦੋਂ ਹੈਗੀ ਆ ਉਹ, ਮੇਰੇ ਲੱਭਦੀ ਤਾਂ ਹੁੰਦੀ ਨਹੀਂ।
ਗੁੱਦ ਗੁੱਦ ਤਾਂ ਹੈਗੀ ਸੀ ਘਰੇ।
ਦੋ ਥੋੜੇ ਤੇਸੀ ਸਾਰਾ ਸਮਾਨ, ਬੱਜਰੀ ਰਹਿ ਗਈ,
ਉਹ ਆਉਂਦੀ ਪਈ ਆ।
ਬੱਜਰੀ ਨਹੀਂ ਮੰਗਾਈ ਮੈਂ।
ਅੱਛਾ, ਉਹ ਵਿੱਚ ਪਾਉਣੀ ਹੈ ਹਨਾ।
ਹਾਂ, ਇੱਥੋਂ ਆਇਆ ਸਿੱਧੀ ਲਿਜਾ ਕੇ ਉਹਨੂੰ ਐ ਲੈ, ਇੱਥੋਂ ਐ ਬੈਕ ਲੈ ਜਾਂਗੇ ਨਾ।
ਇੱਥੇ, ਹਾਂ, ਇਧਰੋਂ ਡੰਗਰ ਕੱਢ ਲਾਂਗੇ।
ਗੱਡੀ ਆਉਂਦੀ ਪਈ, ਗੱਡੀ ਗੱਡੀ ਹਾਂ
ਹਾਂ, ਇੱਥੇ ਇੱਥੇ।
ਆ ਗਈ।
ਹਾਂ, ਗੱਡੀ ਆਉਂਦੀ ਪਈ ਗੱਡੀ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੋ।
ਸੱਚ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਬਣਾਉਣ ਲੱਗੇ ਆ ਮੱਝਾਂ ਵਾਲਾ ਚਬੱਚਾ।
ਖਾਡਾ
ਅਸੀਂ ਤਾਂ ਚਬੱਚਾ ਕਹਿੰਦੇ ਆ, ਖਾਡਾ ਕਹਿੰਦੇ, ਤੁਸੀਂ ਕੀ ਕਹਿੰਦੇ ਹੋ ਵੀ ਦੱਸ ਦਿਓ। ਠੀਕ ਹੈ ਜੀ, ਖੇਲ ਵੀ ਕਹਿ ਦਿੰਦੇ ਆ ਕਈ।
ਹੈ
ਪਹਿਲਾਂ ਛੋਟਾ ਜਿਹਾ ਸੀ, ਕੱਲ ਦੇੜਤਾ ਮੈਂ ਆਵੇ ਦੱਸਤਾ ਸੀ ਆਵੇ।
ਦੱਸਿਆ ਮੈਂ ਸਾਰਾ।
ਪਹਿਲਾਂ ਨਿੱਕਾ ਜਿਹਾ ਸੀ ਐ ਕਰਕੇ, ਇਹਦੇ ਵਿੱਚ ਤਾਂ ਗਾਂ ਦਾ ਮੂੰਹ ਵੀ ਨਹੀਂ ਵੜਦਾ। ਹੁਣ ਆਪਾਂ ਇਹਨੂੰ ਐ ਥੋੜਾ ਇੱਥੋਂ ਐ ਕਰਕੇ ਤੇ ਥੋੜਾ ਜਿਹਾ ਇੱਥੋਂ ਐ ਵੱਡਾ ਕਰਾਂਗੇ, ਠੀਕ ਆ?
ਕੁੰਡਾ ਵੀ ਲਾ ਦਿਓ।
ਹਾਂ, ਕੁੰਡੇ ਵੀ ਲਾਵਾਂਗੇ, ਦੋ ਕੁੰਡੇ ਲਾਵਾਂਗੇ ਤੇ ਦੇਖਦੇ ਹਾਂ ਅੱਜ ਕਿੱਦਾਂ ਦਾ ਬਣਦਾ ਸਾਡਾ ਚਬੱਚਾ।
ਬੱਚਾ
ਘੋੜਾ ਆ ਰਿਹਾ, ਟਰਾਲਾ ਟਰਾਲਾ, ਘੋੜਾ ਟਰਾਲਾ।
ਨਹੀਂ ਨਹੀਂ, 16 ਟਾਇਰਾ। ਚੜਾ ਦੇ ਸਿੱਧਾ ਸਿੱਧਾ ਚੜਾ ਦੇ ਗੱਡੀ ਨੂੰ, ਦੇ ਦੇ ਰੇਸ, ਮਗਰ ਲਾ ਜਾਂਗੇ। ਯਾਰ ਨੂੰ ਜਾਣ ਦੇ, ਇੱਥੋਂ ਬੈਗ ਲੈ ਜਾਂਗੇ। ਇੱਥੇ ਲਾਉਣਾ ਆਪਾਂ ਕੱਢਾਂਗੇ ਕਿਵੇਂ ਬੈਗ? ਹੈਂ, ਘੁਮਾ ਲਾਂਗੇ ਨਾ। ਹਾਂ, ਮੁੜ ਜੂ ਮੁੜ ਜੂ।
ਪੁਲੀ ਜੀ ਟੁੱਟੀ ਪਈ
ਪੂਰੀ ਜੀ ਬੇਕਾਰ ਆ ਭਰਾਵਾ।
ਉਹ ਚੜ ਗਿਆ।
ਲੋ ਬਈ, ਆਪਣੀ ਰੇੜੀ ਗਈ ਚਲੀ ਆ 18 ਟਾਇਰਾ।
ਲੈ ਥੋੜਾ ਜਿਹਾ ਕਿੱਥੇ ਆ? ਚਾਹ ਕਿੱਥੇ ਆ? ਮਿਸਤਰੀ ਹੁਣ ਚਾਹ ਦੀ ਵੇਟ ਕਰ ਬਈ। ਲਿਆਓ।
ਮਿਸਤਰੀ ਜੀ ਚਾਹ ਦੀ ਵੇਟ ਕਰਦੇ ਹੋਏ।
ਹੈਂ, ਹੋ 1100
ਤੇ 150 ਆ।
ਕਿਹਦੇ ਚੋਂ?
1100 ਤੇਰੇ ਤਾਂ ਬਜਰੀ ਆਉਣੀ ਹੈ।
ਨਹੀਂ, ਬੱਜਰੀ ਤੋਂ ਬਿਨਾਂ ਹੀ ਸਾਰ ਲਾਂਗੇ।
ਕਿਉਂ ਇਹ ਨਾ ਨਾ ਹੋਵੇ ਥੱਲੇ ਹੈਂ।
ਲੋ ਬਈ, ਮਿਸਤਰੀ ਜੀ ਆਪਦਾ ਕੰਮ ਕਰਦੇ ਹੋਏ, ਹੈਨਾ?
ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਚਾਹ ਪੀ ਲਈ ਟਾਈਮ।
ਹਾਂ, ਤੇ ਆ ਚਾਹ ਤਾਂ ਪੀ ਲਈ ਆ, ਤੇ ਆ ਨਾਲ ਫੌੜਾ ਕਾਹਤੋਂ ਰੱਖਿਆ? ਵੀ ਕਹੀ ਕਿੱਥੇ ਆ?
ਕਹੀ ਐ ਨਹੀਂ ਕੀ।
ਕਿੱਧਰ ਗਈ?
ਕਹੀ ਖੇਤ ਆ।
ਤੇ ਆ ਕਰੰਡੀ ਵੀ ਨਵੀਂ ਲਿਆਂਦੀ ਆ।
ਕਰੰਡੀ ਨਵੀਂ ਵੀਰ, ਨਵੀਂ ਕਰੰਡੀ ਵੀ ਖੇਤ ਆ। ਆਪਾਂ ਨਵੀਂ ਚੱਕ ਲਿਆਏ 50ਵਾਂ ਦੀ।
ਸਸਤਾ ਹੋ ਗਿਆ ਮਾਲ।
ਘਰ ਦੇ ਕਹੀ ਜਾਂਦੇ ਮਹਿੰਗਾ ਪੈ ਜਾਣਾ, 1100 ਰੁਪਇਆ ਲੱਗ ਗਿਆ।
ਤੇ ਘਰ ਦੇ ਕਹਿੰਦੇ ਇੱਕ ਪੈਸਾ ਵੱਧ ਨਹੀਂ ਹੋਣਾ ਚਾਹੀਦਾ ਹੁਣ।
ਨਹੀਂ, ਇਹ ਤੋਂ ਨਹੀਂ ਵੱਧ ਲੱਗਣ ਦਿੰਦੇ। ਹੁਣ ਦੋ ਇੱਕ ਸਰੀਆ ਤਾਂ ਘਰੇ ਹੀ ਆ, ਉਹਨੂੰ ਮੋੜ ਕੇ ਆਪਾਂ ਦੋ ਕੁੰਡੇ ਲਾਵਾਂਗੇ। ਓਏ ਓਏ,
ਵੇਖੋ ਵੇਖੋ,
ਕੋਈ ਨਹੀਂ, ਬਸ ਫੀਤਾ ਫੜੋ, ਡਰਮ 'ਚ ਪਿਆ, ਮਿਣ ਕੇ ਰੱਖੀਏ ਨੀਂਦ।
ਡਰਮ 'ਚ,
ਡਰਮ ਦੇ ਉੱਤੇ ਪਿਆ ਉਹ ਟਰੈਕਟਰ ਦੇ ਮਗਰ ਡਰਮ ਤੇ ਖੜ ਕੇ।
ਡਰਮ 'ਚ। ਤੇ ਮੈਂ ਕਹਿੰਦਾ ਕਹੀ ਨਾ ਉਹਦੇ ਨਾਲ ਕਰ ਲੋ, ਫੌੜੇ ਨਾਲ।
ਐਂ ਸਹੀ ਹੈ ਯਾਰ, ਲੈ ਬਾਹਰ ਰਲ ਗਿਆ। ਤੁਸੀਂ ਵੀ ਕੋਠੀ ਕੋਠੀ ਪਾਉਣੀ ਸੰਪਰਕ ਕਰੋ ਸਾਡੇ ਨਾਲ, ਠੀਕ ਆ? ਅਸੀਂ ਮਿਸਤਰੀ ਆਪ ਸਾਰਾ ਆਪ ਹੀ ਕੰਮ ਕਰਦਾ ਇਹ,
ਸਹੀ ਗੱਲ ਆ। ਦਿਹਾੜੀਏ ਦੀ ਲੋੜ ਨਹੀਂ, ਆਪੇ ਹੀ ਮਸਾਲਾ ਬਣਾ ਕੇ ਆਪੇ ਹੀ ਲਿਜਾ ਕੇ ਆਪੇ ਹੀ ਲਾ ਦੇਗੇ।
ਦਿਹਾੜੀ ਦੀ ਲੋੜ ਆਪੇ ਇੱਟਾਂ ਤਾਰ ਕਰਦਾ ਹੈ, ਆਪੇ ਸਾਰਾ ਕੁਝ।
ਆਪੇ ਹੀ ਮਸਾਲਾ ਲੈ ਕੇ ਜਾਣਾ, ਆਪੇ ਹੀ ਚਣਾ ਚੁੰਨੀਆਂ, ਆਪੇ ਹੀ ਇੱਟਾਂ ਲੈ ਤਰ ਕਰਨੀਆਂ, ਇੱਟਾਂ ਵੀ ਆਪੇ ਹੀ।
ਹਾਂ, ਸਾਡੇ ਕੋਲੇ ਸਾਲ ਵੀ ਹੈ ਨਹੀਂ, ਸੂਤ ਵੀ ਹੈ ਨਹੀਂ, ਤੁੱਕੇ ਨਾਲ ਹੀ ਤੁੱਕੇ ਨਾਲ ਹੀ ਲਾਓ, ਚਲਾਊ ਕੰਮ ਜੱਟ।
ਅਸੀਂ
ਆ ਵੇਖ ਲੋ ਘਾਟੇ ਦਾ ਘਰ, ਐਡਾ ਸੋਹਣਾ ਖਾਡਾ ਬਣਿਆ ਸੀ ਤੇ ਢਾਹ ਕੇ ਤੇ ਖਰਚਾ ਕਰਾ ਕੇ ਰੱਖਤਾ ਬਸ।
ਵੀਰੋ, ਆਹ ਵੇਖ ਲਓ, ਦਿਹਾੜੀ ਆਇਆ, ਦਿਹਾੜੀ ਆਇਆ।
ਘਾਟੇ ਦਾ ਘਰ। ਹਾਂ।
ਠੀਕ ਹੈ ਵੀਰੇ।
ਬਸ ਕੰਮ ਨਹੀਂ ਹੈਗਾ ਕੋਈ ਨਾ।
ਹੈ ਹੁੰਦੀ ਨਹੀਂ ਹੁੰਦਾ, ਵੇਖਿਆ ਨਹੀਂ ਤੂੰ ਵਲੌਗ? ਓਏ, ਆਹ ਵੇਖ ਲਓ ਵੀਰੇ, ਦਿਹਾੜੀ ਆਇਆ, ਫਿਰ ਕਹਿੰਦੇ ਆ ਆਹ ਕੱਪੜੇ ਖਰਾਬ ਹੋ ਗਏ ਆ। ਗਰੀਬ ਆ, ਦਿਹਾੜੀ ਆਇਆ, 16 ਪ੍ਰੋ ਆ ਮੇਰੇ ਕੋਲੇ, ਮੋਬਾਈਲ ਵੀ ਹੈ ਨਹੀਂ, ਗਰੀਬ ਜਿਹਾ ਬੰਦਾ ਮੈਂ।
ਬਸ ਇੱਕ 16 ਪ੍ਰੋ ਹੈਗਾ।
ਸਸਤਾ ਜਿਹਾ ਮੋਬਾਈਲ ਆ, 16 ਪ੍ਰੋ।
16 ਪ੍ਰੋ ਕੀ, ਸਾਡਾ ਬੰਦਾ ਐਡਾ ਲੰਮਾ, ਮੋਬਾਈਲ 'ਚ ਸਾਰਾ ਪੂਰਾ ਹੀ ਨਹੀਂ ਆਉਂਦਾ।
ਪਿੱਛੇ ਹੋ ਜਾਓ। ਲੈ ਵੀ ਇੱਟਾਂ ਤਾਰ ਹੋ ਗਈਆਂ, ਮਸਾਲਾ ਰਲ ਗਿਆ, ਕਹੀ ਹੈ ਨਹੀਂ ਸੀ ਹੈ।
ਕਰਦਾ ਮਾਰਦਾ।
ਇਹ ਕਾਹ ਤੋਂ?
ਇਹਨੇ ਅੱਜ ਛਿੱਤਰ ਖਾਣੇ ਆ। ਇਹ ਛਿੱਤਰਾਂ ਦੇ ਮਸਾਲੇ ਬਣਾਈ ਜਾਂਦਾ ਨਾਲੋਂ ਨਾਲ।
ਲੈ ਵੀ ਕੰਮ ਰੈਡੀ ਆ। ਲਿਓ ਨੀਂਹ ਰੱਖੀਏ, ਆ ਜਾਓ ਸਾਰਾ ਟੱਬਰ ਇਕੱਠਾ ਆ ਜਾਓ।
ਰੁੱਪ ਕਰਕੇ ਨੀ ਰੱਖਦਾ ਤੇ ਮੈਂ ਨਹੀਂ ਰੱਖਣਾ, ਤੁਸੀਂ ਕਮਰੇ ਦੀ ਨੀ
ਓ ਲੱਡੂ
ਜਾ ਦਾਦੀ ਨੂੰ ਕਹਿ ਬਰਫੀ ਦਾ ਡੱਬਾ ਲਿਆ।
ਇਹ ਤੇ। ਲਿਆ ਬਰਫੀ ਦਾ ਡੱਬਾ।
ਮੈਂ ਜਾਵਾਂ ਸਕੂਟਰ ਤੇ।
ਤੇ ਕਿਉਂ ਮੱਝਾਂ ਦਾ ਘਰ ਬਣਨ ਲੱਗਾ ਚ ਬੱਚਾ।
ਪੀ ਪੀ ਕਰਦੀ, ਪੀ ਪੀ ਕਰਦੀ ਸਕੂਟਰ ਤੇ ਜਾਵਾਂ।
ਜਾ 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 ਜਾ, ਦਾਦੀ ਨੂੰ ਕਹਿ ਜਾ, ਕਹਿ ਤੈਨੂੰ ਕਿ ਪਾਪਾ ਕਹਿੰਦਾ ਲੱਡੂਆਂ ਦਾ ਡੱਬਾ।
ਆਇਓ ਚੱਲੀਏ। ਓਏ ਦਾਦੀ, ਬਰਫੀ ਦਾ ਡੱਬਾ ਲਿਆਓ, ਨੀਂਹ ਰੱਖਣ ਲੱਗੇ।
ਉਹ ਕੀ ਕਹਿੰਦੇ ਹੁੰਦੇ ਨਾ, ਇੱਕ ਕਹਾਵਤ ਨਹੀਂ ਪਾਉਂਦੇ ਉੱਥੇ, ਦਾੜ੍ਹੀ ਨਾਲ ਮੁੱਛਾਂ ਵੱਧ ਗਈ, ਉਹ ਗੱਲ ਆ। ਉਹਨਾਂ ਦਾ ਖਾਡਾ ਨਹੀਂ ਜਿੰਨੇ ਬਰਫੀ ਦਾ ਡੱਬਾ ਆ ਜਾਣਾ।
ਕੈਮਰਾਮੈਨ ਨੂੰ ਬੇਨਤੀ ਆ ਕਿ ਕੈਮਰਾਮੈਨ ਨੂੰ ਬੇਨਤੀ ਆ ਕਿ ਮੋਬਾਈਲ 'ਚ ਵੇਖਿਆ ਜਾਵੇ।
ਹਾਂ, ਕੈਮਰਾਮੈਨ ਨੂੰ ਬੇਨਤੀ ਹੈ ਆਪਦੀ ਜ਼ੁਬਾਨ ਚੁੱਪ ਹੀ ਰੱਖੇ।
ਨਾ ਮੈਂ ਨਹੀਂ, ਇਹ ਤੇ ਰੱਬ ਨੇ ਦਿੱਤੀ ਬੋਲਣ ਵਾਸਤੇ ਤੇ ਬੋਲਾਂਗੇ।
ਮਨਚੂਰੀਆ ਫੀਤਾ ਲਾ।
ਫੀਤਾ ਲਾਈਏ।
ਕਿਹੜੀ ਫੀਤਾ ਲਾਉਣ ਲੱਗੀ? ਕਿੰਨੀਆਂ ਫੀਤੀਆਂ ਲੱਗ ਜਾਣੀਆਂ?
ਇੱਥੇ ਰੱਖ।
ਫੀਤੀਆਂ ਕਢਾ ਦੇਣੀ।
ਧਿਆਨ ਨਾਲ, ਮਿੰਟ 'ਚ ਨਾ ਫਰਕ ਪਾ ਦੀ। ਦੱਸਾਂ ਮੈਂ, 4 ਫੁੱਟ ਕਰ ਦਈਏ।
ਯਾਰ ਇਹ ਥੋੜਾ ਕਰੋ, ਰਾਹ ਬੰਦ ਹੋ ਜਾਣਾ ਜਮਾ ਪਰਲਾ।
ਆਹਾ।
ਹਾਂ।
ਐ ਨੂੰ ਅੱਗੇ ਨੂੰ 4 ਫੁੱਟ ਇੰਨਾ ਚਾਹੀਦਾ ਹੈ। ਹਨਾ?
ਮੈਨੂੰ ਨਹੀਂ ਪਤਾ, ਐਵੇਂ ਬਸ।
5 ਰੱਖੋ ਫੁੱਟ, 6 ਫੁੱਟ।
ਜੋ ਹਾਂ, ਲੈ ਵੀ ਤੇਲ ਆ ਗਿਆ, ਇੱਧਰ ਦੇਖ।
ਸੱਚੀ ਆ ਗਿਆ ਈ।
ਹਾਂ, ਦੱਸ।
ਯਾਰ ਪਿੱਛੇ ਕਰੋ ਥੋੜਾ ਜਿਹਾ।
ਹੈਂ?
ਨਹੀਂ ਪੈਸੇ।
ਪੈਸੇ 20 ਰੁਪਏ ਮੈਨੂੰ ਚਾਹੀਦੇ ਆ।
5 ਰੁਪਏ, 1 ਰੁਪਿਆ ਚ 5 ਰੁਪਏ ਰੱਖਣੇ ਆ।
ਆ ਅਸੀਂ ਤੇਲ ਵੀ ਬ੍ਰਾਂਡਡ ਲਿਆਉਣੇ ਆ।
ਓਏ ਦੂਜਾ
ਬਦਾਮਾਂ ਦਾ ਤੇਲ।
ਸਰੋਂ ਦਾ ਲਿਆ।
ਨਹੀਂ, ਲੋਕੀ ਸਰੋਂ ਦਾ ਤੇਲ ਪਾਉਂਦੇ, ਅਸੀਂ ਬ੍ਰਾਂਡਡ ਬਦਾਮਾਂ ਦਾ ਤੇਲ ਪਾਉਂਦੇ, ਆਲਮੰਡਸ ਆਲਮੰਡਸ ਬਜਾਜ।
ਇਹਦੇ ਵਿੱਚ ਇਹ ਮਤਲਬ ਇਹ ਆ ਵੀ ਇਹ ਮੈਂ ਤੇ ਮੇਰਾ ਪੁੱਤ ਦੋਵੇਂ ਜਣੇ ਬਣਾਉਣ ਲੱਗੇ ਆ, ਸਾਰਾ ਟੱਬਰ ਨਾਰਾਜ਼ ਆ।
ਹਾਂ, ਤੂੰ ਆ ਫੀਤਾ ਲਾ ਉਧਰੋਂ।
ਇਹਦੇ
ਇਹ ਨਾਰਾਜ਼ ਹੈ ਤੇ ਨਾਰਾਜ਼ ਹੀ ਆ।
ਇਹ ਸਾਰਾ ਟੱਬਰ ਨਾਰਾਜ਼ ਆ, ਮੈਂ ਤਾਂ ਬਦਾਮਾਂ ਦਾ ਤੇਲ ਚੋਣ ਲੱਗੀ।
ਹਾਂ, ਆਏ ਬਦਾਮਾਂ ਦਾ ਪਾਉਣਾ ਸੀ।
ਹਾਂ।
ਲੈ ਆ ਲਾ ਫੀਤਾ ਐਂਡ ਤੇ, ਜਮਾ ਕੰਨੀ ਤੇ ਲਾਈ।
ਆ ਫੇਸ ਸਕਰਬ ਮੂੰਹ ਤੇ ਮਾਰ ਲਓ।
ਥੱਲੇ ਰੱਖ ਪੁੱਤ, ਤੇ ਇੱਧਰ ਤੇਰੇ ਵਾਲ ਲਿਬੜੀ ਜਾਂਦੇ ਸਾਰੇ।
ਆ ਸਕਰਬ ਮੂੰਹ ਤੇ ਮਾਰ ਲਓ।
ਰੱਖਤੀ ਨਹੀਂ ਫਿਰ,
ਹੈਂ, ਲਿਆ ਤੇਲ ਚੋਈਏ, ਮੰਮੀ ਰੱਖ ਕੇ ਗਈ ਆ।
ਨਹੀਂ ਰੱਖਤੇ ਨਾ।
ਇੱਟ ਤੋਂ ਪਹਿਲਾਂ ਮੈਨੂੰ ਤੇ ਵੀ ਨਹੀਂ ਪਤਾ ਵੀ ਮਸਾਲੇ ਤੇ ਪਾਈ ਤੇ ਕਿ ਇੱਟ ਤੇ ਪਾਈਦਾ।
ਇੱਥੇ ਤੇ ਪਾਈਦਾ, ਮੈਨੂੰ ਨੀ ਪਤਾ। ਪਾ ਦੋ।
ਇੱਟ ਲਾ ਕੇ ਪਾ ਦਿੰਦੇ ਆ। ਲਓ ਜੀ,
ਮਸਾਲਾ ਪਤਲਾ, ਸੀਮੈਂਟ ਥੋੜਾ, ਰੇਤਾ ਜ਼ਿਆਦੀ।
ਹੈਂ, ਕੋਈ ਨਹੀਂ। ਸੱਚਾ ਪਾਤਸ਼ਾਹ, ਲੈ ਪੱਕੇ ਕੰਮ ਕਰਾਂਗੇ ਅਸੀਂ, ਬਾਬਾ ਮਿਹਰ ਕਰੇ। ਵਾਹਿਗੁਰੂ ਤੇਰਾ ਹੀ ਆਸਰਾ ਹੈ ਪਾਤਸ਼ਾਹ। ਚਲੋ ਜੀ।
ਆ ਇਹ ਮਿਸਤਰੀ ਨਾ ਪੱਕਾ ਹੀ ਠੇਕਾ ਮਾਰੂ ਜੇ ਕਿਸੇ ਲਾਉਣਾ ਹੋਇਆ ਹੈਗਾ, ਸਲੋ ਹੀ ਜੇ। ਦੇਖਦੇ ਵੀ ਇਹ ਕਿੰਨੇ ਦਿਨਾਂ ਚ ਪੂਰਾ ਹੁੰਦਾ ਹੈ। ਇਹ ਚੈਲੰਜ ਆ ਵੀ ਇਹ ਕਹਿੰਦੇ ਸ਼ਾਮ ਨੂੰ, ਮੈਂ ਕਹਿੰਦੀ ਨਹੀਂ।
ਇਹ ਤਾਂ ਹੋ ਗਿਆ,
ਚੱਲ ਕੋਈ ਚੱਕਰ ਨਹੀਂ, ਦੇਖਦੇ ਹਾਂ।
ਇਹ ਤਾਂ ਬਣ ਗਿਆ ਜਾਨ।
ਇਹ ਨਾ ਹੋਵੇ ਕਵੇ ਉਹ ਗਈ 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 ਗਈ,
ਨਹੀਂ ਨਹੀਂ,
ਉਹ ਗੱਲ ਨਾ ਬਣ ਜੇ।
ਐਡਾ ਹੀ ਮਾੜਾ ਸਮਝਿਆ ਤੂੰ
ਲੈ, ਜਿਹੜਾ ਕੰਮ ਕਹਿੰਦੇ ਨਾ ਉਹਨੂੰ ਹੀ ਸਾਜੇ, ਉਹ ਗੱਲ ਹੁੰਦੀ ਆ।
ਹੈਂ?
ਇਹ ਕੀ ਚੱਕਰ ਵੀ ਦੋ ਲੰਮੀਆਂ ਰੱਖ ਲਈਆਂ, ਇਹ ਵਿੰਗੀਆਂ ਰੱਖ ਲਈਆਂ, ਇਹ ਕੀ ਸਿਸਟਮ?
ਤੂੰ ਬਸ ਦੇਖੀ ਜਾ।
ਛੇੜੀ ਨਾ ਚੜ੍ਹ ਤਾਂ ਚੰਨ।
ਚਾਰ ਤਾਂ ਚੈੱਕ ਕਰ, ਚੈੱਕ ਮਿੱਤਰਾਂ ਦਾ ਖਾਡਾ ਚੈੱਕ ਕਰ। ਵਾਰ ਦੋ ਰਹਿ ਗਏ ਆ। ਲੱਡੂਆਂ ਦਾ ਵੰਡਿਆ ਸੀ ਪ੍ਰਸ਼ਾਦ, ਪਾਤੇ ਪਟਾਕੇ। ਲਓ ਜੀ, ਦੱਸੋ ਵੀ ਕਿੱਦਾਂ ਦਾ ਬਣਿਆ।
ਓਏ
ਆਪਣੇ ਕੋਲੇ ਆ ਲੱਕੜੀ ਵਿੰਗੀ ਆ, ਕੀ ਕਰੀਏ, ਪੂਰਾ ਓਕੇ ਕੰਮ ਕੀਤਾ। ਲੈ ਇਧਰੋਂ ਚੈੱਕ ਕਰੋ, ਇਧਰੋਂ ਚੈੱਕ ਕਰੋ, ਇਧਰੋਂ ਚੈੱਕ ਕਰੋ।
ਉਹ ਕਿਹੜਾ ਵਿਚਾਰੇ ਮਿਸਤਰੀਆਂ ਨਾਲ ਲੱਗਿਆ ਜਿਹੜੇ ਚੈੱਕ ਕਰ ਰਹੇ।
ਐ ਲੈ ਫਿਰ ਵੀ ਓਕੇ। ਬਸ ਹੁਣ ਥੋੜੀ ਦੋ ਵਾਰ ਰਹਿ ਗਏ ਹੋਰ, ਇੰਨਾ ਉੱਚਾ ਕਰ ਦੇਣਾ।
ਫਿਰ ਮਿਸਤਰੀ ਵਿਹਲੇ।
ਦੋ ਕੁੰਡੇ ਲਾਤੇ ਆ, ਇੱਕ ਇੱਥੇ ਲਾਤਾ, ਇੱਕ ਉਧਰ ਲਾਤਾ, ਇੱਕ ਉਹ ਪਾਣੀ ਵਾਲੀ ਪਾਈਪ ਲਾਤੀ ਆ। ਅੰਦਰ ਬਜਰੀ ਬੁਜਰੀ ਸਿੱਟ ਕੇ ਚੰਗਾ ਅੰਦਰੋਂ ਵੀ ਪੱਕਾ ਕੰਮ ਕਰਾਂਗੇ। ਪਲਸਤਰ ਕੱਲ੍ਹ ਨੂੰ ਕਰਾਂਗੇ, ਅੱਜ ਆਪਾਂ ਇੰਨਾ ਉੱਚਾ ਹੋ ਜਾਣਾ ਇਹ, ਇੰਨਾ ਇੱਥੋਂ ਤੱਕ ਐ। ਠੀਕ ਹੈ ਜੀ, ਤੇ ਚੈੱਕ ਕਰੋ ਤੁਸੀਂ। ਘਰ ਦੇ ਕਹਿੰਦੇ ਸੀ ਵੀ ਨਹੀਂ ਬਣਾ ਸਕਦਾ, ਪਰ ਮੈਂ ਚਾਹ ਪੀਣਾ ਬਸ।
ਚਾਹ ਪੀ ਲਓ ਹੁਣ।
ਆਪਾਂ ਚੱਕ ਤੇ ਟਿੱਡੇ।
ਲਓ ਬਈ, ਹੁਣ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਮਾਸਟਰਪੀਸ ਮੇਡ ਬਾਈ ਬਲਜਿੰਦਰ ਸਿੰਘ ਚਬੱਚਾ।
ਉਹ ਭਰਾਵੋ, ਕੱਲ੍ਹ ਨੂੰ ਕਰਾਂਗੇ ਹੁਣ ਪਲਸਤਰ, ਠੀਕ ਆ? ਦੱਸੋ ਕਰਾਂ, ਚੈੱਕ ਕਰਾਂ ਸਾਰਾ ਐ ਵਧੀਆ, ਕਿਸੇ ਪਾਸੇ ਕੋਈ ਕਮੀ ਪੇਸ਼ੀ, ਕੋਈ ਕਮੀ ਗੁਣੀਆਂ ਨਹੀਂ ਹੈਗਾ, ਗੁਣੀਆਂ ਨਹੀਂ ਹੈਗਾ, ਗੁਣੀਆਂ ਮੈਂ ਕੀਤਾ ਨਹੀਂ।
ਯਾ ਮੈਂ ਵਿਖਾਉਣਾ।
ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ। ਬਾਕੀ ਤੁਸੀਂ ਦੇਖੋ, ਬਿਨਾ ਸਾਲ ਤੋਂ, ਬਿਨਾ ਸੂਤ ਤੋਂ ਕੰਮ ਚਲਾਤਾ ਬਾਈ।
ਪਾਸੇ ਪਾਸੇ ਪਾਸੇ।
ਤੇ ਮੈਨੂੰ ਟਾਈਮ ਵੀ ਬਹੁਤ ਹੋ ਗਿਆ ਯਾਰ ਗੁਰੂਆ, ਹੈ ਸਾਰੀ ਦਿਹਾੜੀ ਲੰਘ ਗਈ ਮੇਰੀ, ਨਾ ਰੋਟੀ ਨਾ ਪਾਣੀ, ਚਾਹ ਚੂ ਪੀਤੀ ਸੀ। ਠੀਕ ਆ, ਤੇ ਕੰਮ ਆਪਾਂ ਕਰਤਾ। ਅੰਦਰੋਂ ਪੁੱਤ ਰਹਿਣ ਦੇ ਭਲਾ, ਅੰਦਰੋਂ ਸੋਹਣਾ,
ਅੰਦਰੋਂ ਅਜੇ ਬਾਹਲਾ ਸੋਹਣਾ ਕਰਤਾ ਸੀ ਤਾਂ।
ਅੰਦਰੋਂ ਸੋਹਣਾ ਨਹੀਂ ਲੱਗਣਾ। ਕੱਲ ਨੂੰ ਬਾਹਰੋਂ ਪਲਸਤਰ ਕਰਾਂਗੇ, ਫਰਸ਼ ਲਾਵਾਂਗੇ ਫਿਰ।
ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਮੈਂ ਆਇਆ ਨਾ ਟਿਊਸ਼ਨੋਂ, ਪਾਪਾ ਕਹਿੰਦਾ ਇਹ ਤੁਹਾਡੇ ਨਹਾਉਣ ਲਈ ਬਣਾਇਆ।
ਤੇ ਨਹਾ ਲਿਆ ਕਰੇ ਫਿਰ।
ਹਾਂ ਠੀਕ ਆ। ਤੇ ਬਾਅਦ ਚ ਮੰਮੀ ਨੂੰ ਕਹਿੰਦਾ ਹੁਣ ਮੱਝਾਂ ਵਧੀਆ ਨਹਾਉਣਗੀਆਂ। ਅਸੀਂ ਮੱਝਾਂ ਲੱਗਦੀਆਂ।
ਉਹ ਨਹੀਂ ਯਾਰ, ਤੇ ਤੁਸੀਂ ਵੀ ਨਹਾਈ ਆਏ ਜੇ।
ਵੇਖੋ,
ਪਰ ਇੱਕ ਗੱਲ ਆ, ਜੇ ਤੁਸੀਂ ਨਹਾਉਣਾ ਫਿਰ ਉੱਚਾ ਘੱਟ ਆ, ਥੋੜੇ ਵਾਰ ਹੋਰ ਦੇਣ ਵਾਲੇ ਸੀ। ਮੈਂ ਤਾਂ ਮੱਝਾਂ
ਪਰ ਉਹ ਉੱਧਰ ਟੂਟੀਆਂ ਆ ਜਾਂਦੀਆਂ ਨਾ, ਟੂਟੀਆਂ ਆ ਜਾਂਦੀਆਂ।
ਹੈ
ਇੱਕ ਹੋਰ ਵਾਰ ਦੇ ਤਾਂ ਟੂਟੀ ਆ ਜੂਗੀ।
ਤੇ ਵਿੱਚ ਹੀ ਟੂਟੀ ਨੱਪਦੇ ਨਹੀਂ ਸੀ, ਫਿਰ ਕੀ ਹੋ ਗਿਆ? ਨਹਾ ਲਏ ਨੇ। ਚਲੋ ਭਾਈ, ਚਲੋ ਜੀ, ਵਲੋਗ ਨੂੰ ਆਪਾਂ ਕਰਦੇ ਆਂ ਐਂਡ।
ਅੰਦਰੋਂ ਨਹਾਉਣ ਦਾ ਸੱਦਾ ਆ ਗਿਆ।
ਤੇ ਮਾਤਾ ਨੇ ਮਿਸਤਰੀ ਲਿਆਉਣ ਨਹੀਂ ਦਿੱਤਾ, ਕਹਿੰਦੀ ਆਈਫੋਨ ਤੇ ਇੰਨੇ ਪੈਸੇ ਲਾ ਤੇ ਹੁਣ ਆਪ ਹੀ ਬਣਾ ਦੇ। ਚੁੱਪ। ਤੇ ਮਾਤਾ ਬਹੁਤ ਖੁਸ਼ ਹੋਈ ਵੇਖ ਕੇ, ਕਹਿੰਦੀ ਹਾਂ
ਦਾਦੀ ਨੇ ਮੈਨੂੰ ਕਿਹਾ ਹੁਣ ਤੇਰੇ ਪਾਪੇ ਲਈ ਸਾਲ ਤੋਂ ਦਿਹਾੜੀਆਂ ਕਰਾਈਆਂ ਜਾਣੀਆਂ, ਲੱਖ ਪੂਰਾ ਕਰਨਾ।
ਅੱਛਾ। ਤੇ ਚਲੋ, ਤੇ ਕਿੱਦਾਂ ਲੱਗਾ ਵਲੌਗ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ? ਤੇ ਸਾਰਿਆਂ ਦਾ ਧੰਨਵਾਦ।
ਵਲੌਗ ਨੀਚੇ ਬੱਚਾ ਵੀ ਦੱਸਿਓ ਕਿੱਦਾਂ ਲੱਗਾ।
ਹਾਂ, ਇਹ ਕਿੱਦਾਂ ਲੱਗਿਆ ਦੱਸਿਓ ਕਿਰਾ, ਠੀਕ ਹੈ ਜੀ? Bye bye.
Bye.